ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵੀਰ ਭੈਣ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਦੇਖੋ ਜੀ, ਟਾਈਮ ਹੋ ਗਿਆ ਸਵੇਰੇ ਸਾਢੇ ਛੇ ਵਜੇ ਦਾ ਤੇ ਮੈਂ ਜੀ ਹੁਣ ਝਾੜੂ ਲਾਉਣ ਲੱਗੀ ਹਾਂ। ਪਹਿਲਾਂ ਚਾਹ ਬਣਾਈ ਸੀਗੀ ਤੇ ਆਟਾ ਵੀ ਜੀ ਮੈਂ ਗੁੰਨ ਲਿਆ ਏ ਤੇ ਰੋਟੀ ਹੁਣ ਬਾਅਦ ਚ ਬਣਾਵਾਂਗੇ, ਬੱਚੇ ਉੱਠਣਗੇ ਤਾਂ। ਤੇ ਵੱਡਿਆਂ ਨੇ ਤਾਂ ਇੱਕ ਵਾਰੀ ਸਵੇਰੇ ਚਾਹ ਪੀ ਲਈ ਆ, ਕਿਉਂਕਿ ਸਾਡੇ ਪਹਿਲਾਂ ਚਾਹ ਉੱਠਦਿਆਂ ਹੀ ਪੀਂਦੇ ਆ ਸਾਰੇ, ਮੰਮੀ ਡੈਡੀ ਵੀ ਤੇ ਮੇਰੇ ਹਸਬੈਂਡ ਵੀ, ਸਾਰੇ ਪਹਿਲਾਂ ਚਾਹ ਪੀ ਲੈਂਦੇ ਆ ਤੇ ਉਸ ਤੋਂ ਬਾਅਦ ਹੀ ਰੋਟੀ ਖਾਂਦੇ ਆ। ਤੇ ਬੱਚੇ ਚਾਹ ਦੇ ਨਾਲ ਰੋਟੀ ਖਾਂਦੇ ਆ ਤੇ ਇਸ ਕਰਕੇ ਹੁਣ ਰੋਟੀ ਮੈਂ ਬਾਅਦ 'ਚ ਬਣਾਵਾਂਗੀ ਜਦੋਂ ਬੱਚੇ ਉੱਠਣਗੇ। ਤੇ ਮੈਂ ਸੋਚਿਆ ਕਿ ਪਹਿਲਾਂ ਝਾੜੂ ਲਾ ਦਿਆਂ। ਤੇ ਰਾਤ ਨੂੰ ਜੀ ਹਨੇਰੀ ਆ ਗਈ ਸੀ ਅੱਜ ਫਿਰ ਤੇ ਬਾਰਿਸ਼ ਵੀ ਹੋਈ ਸੀਗੀ, ਜਿਹਦੇ ਕਰਕੇ ਰੇਤਾ ਜਿਹਾ ਕਾਫੀ ਨਿਕਲਿਆ ਪਿਆ ਏ ਆਪਣੀ ਟਾਈਲਾਂ ਦੇ ਵਿੱਚੋਂ। ਤੇ ਦੇਖੋ ਜੀ, ਇਹ ਲੈ ਲੋਕ ਟਾਇਲ ਆ ਜੀ ਜਿਹੜੀ ਅਸੀਂ ਲਵਾ ਬੈਠੇ ਹਾਂ। ਸਾਨੂੰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਵਿੱਚੋਂ ਰੇਤਾ ਜਦੋਂ ਵੀ ਬਾਰਿਸ਼ ਪਵੇਗੀ ਜਾਂ ਪਾਣੀ ਡੁੱਲ ਜਾਵੇਗਾ ਤੇ ਇਵੇਂ ਰੇਤਾ ਨਿਕਲ ਪਵੇ ਕਰੇਗਾ। ਤੇ ਰੇਤ ਜੀ ਕਾਫੀ ਨਿਕਲ ਪੈਂਦੀ ਏ ਤੇ ਅਸੀਂ ਤਾਂ ਜੀ ਪਰੇਸ਼ਾਨ ਹੋ ਗਏ ਹਾਂ ਇਹਨੂੰ ਟਾਈਲਾਂ ਤੋਂ। ਤੇ ਬਾਕੀ ਹੁਣ ਪੁੱਟ ਵੀ ਨਹੀਂ ਸਕਦੇ ਕਿਉਂਕਿ ਇੰਨੀ ਗੁੰਜਾਇਸ਼ ਹੀ ਨਹੀਂ ਹੈਗੀ ਹੁਣ ਕਿ ਪੱਟ ਕੇ ਹੋਰ ਲਾ ਦਈਏ। ਤੇ ਚੱਲ ਕੋਈ ਨਹੀਂ, ਹੁਣ ਇਸੇ ਤਰ੍ਹਾਂ ਹੀ ਸਾਫ਼ ਸਫਾਈ ਕਰ ਲਈਦਾ ਵੀ ਜਦੋਂ ਵੀ ਥੋੜ੍ਹੀ ਬਹੁਤੀ ਕਣੀਆਂ ਹੋ ਜਾਂਦੀਆਂ ਨੇ ਜਾਂ ਹਵਾ ਹਨੇਰੀ ਨਾਲ ਵੀ ਬਹੁਤ ਹੀ ਜ਼ਿਆਦਾ ਰੇਤਾ ਹੈ ਜਿਹੜਾ ਇਹਦੇ ਵਿੱਚੋਂ ਨਿਕਲ ਆਉਂਦਾ ਹੈ ਤੇ ਉਹ ਬਸ ਸਾਰਾ ਗੰਦਾ ਜਿਹਾ ਹੋ ਜਾਂਦਾ ਹੈ ਥੱਲਾ। ਤੇ ਝਾੜੂ ਸਾਨੂੰ ਜ਼ਰੂਰ ਲਾਉਣਾ ਪੈਂਦਾ ਹੈ ਤੇ ਰੇਤ ਹੀ ਕਾਫੀ ਜ਼ਿਆਦਾ ਨਿਕਲਦੀ ਰਹਿੰਦੀ ਹੈ ਥੱਲੋਂ। ਤੇ ਦੇਖੋ ਜੀ, ਹੁਣ ਮੈਂ ਝਾੜੂ ਲਾ ਕੇ ਤੇ ਫਿਰ ਜੀ ਆਪਾਂ ਬਾਕੀ ਦੇ ਕੰਮ ਕਰਾਂਗੇ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ। ਤੇ ਜੇ ਤੁਸੀਂ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ ਜੀ ਤੇ ਸਾਡੀ ਸਪੋਰਟ ਜ਼ਰੂਰ ਕਰੋ ਜੀ।
ਤੇ ਸਬਸਕ੍ਰਾਈਬ ਕਰਕੇ ਤੇ ਨਾਲ ਜੀ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਜਾਵੇ। ਤੇ ਆਪਾਂ ਜੀ ਇੱਕ ਦਿਨ ਛੱਡ ਕੇ ਆਪਣੀ ਵੀਡੀਓ ਆਉਂਦੀ ਏ, ਕਈ ਵਾਰੀ ਡੇਲੀ ਵੀ ਆ ਜਾਂਦੀ ਏ ਤੇ ਇੱਕ ਦਿਨ ਛੱਡ ਕੇ ਆਉਂਦੀ ਆ। ਸ਼ਾਮ ਨੂੰ ਸਾਢੇ ਕੁ ਛੇ ਤੇ ਸੱਤ ਦੇ ਵਿਚਕਾਰ ਆਪਾਂ ਵੀਡੀਓ ਜਿਹੜੀ ਏ ਅਪਲੋਡ ਕਰੀਦਾ ਏ। ਤੇ ਤੁਸੀਂ ਜੀ ਜ਼ਰੂਰ ਦੇਖਿਆ ਕਰੋ ਤੇ ਸਾਡੀ ਜੀ ਸਪੋਰਟ ਜ਼ਰੂਰ ਕਰੋ। ਤੇ ਗੱਲ ਕਰਦੇ ਹਾਂ ਜੀ ਫਿਰ ਤੋਂ ਆਪਾਂ ਜੰਗ ਦੀ, ਕਿਉਂਕਿ ਸਮਝੌਤਾ ਤਾਂ ਹੋ ਗਿਆ ਏ, ਸਭ ਨੂੰ ਪਤਾ ਚੱਲ ਗਿਆ ਏ। ਤੇ ਬਾਕੀ ਜੀ ਹਾਲੇ ਵੀ ਬਾਰਡਰ ਦੇ ਲੋਕ ਆ ਜਿਹੜੇ, ਹਾਲੇ ਵੀ ਉਹਨਾਂ ਦੇ ਮਨ ਦੇ ਵਿੱਚ ਨਾ ਡਰ ਜਿਹਾ ਬੈਠਾ ਹੋਇਆ ਏ ਕਿ ਕਈ ਲੋਕ ਤਾਂ ਕਹਿੰਦੇ ਆ ਕਿ ਨਹੀਂ ਹਾਲੇ ਨਹੀਂ ਸਮਝੌਤਾ ਹੋਇਆ, ਵੀ ਕੁਛ ਵੀ ਹੋ ਸਕਦਾ ਹੈ। ਵੈਸੇ ਤਾਂ ਇੱਦਾਂ ਹੀ ਹੈ, ਜਦੋਂ ਆਪਾਂ ਖਬਰਾਂ ਸੁਣ ਰਹੇ ਹਾਂ, ਜੇ ਖਬਰਾਂ ਸੁਣੀਏ ਤਾਂ ਆਪਾਂ ਨੂੰ ਇੱਦਾਂ ਹੀ ਲੱਗਦਾ ਹੈ ਕਿ ਹਾਲੇ ਵੀ ਜੰਗ ਨਹੀਂ ਟਲੀ। ਤੇ ਚਲੋ ਜੀ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਤੇ ਆਸ ਹੈ ਕਿ ਉਹ ਸਭ ਕੁਝ ਸਹੀ ਕਰਨਗੇ ਪਹਿਲਾਂ ਦੀ ਤਰ੍ਹਾਂ। ਤੇ ਬਸ ਉਹਦੇ 'ਤੇ ਹੀ ਭਰੋਸਾ ਹੈ ਜੀ, ਬਾਰਡਰ ਵਾਲਿਆਂ ਨੂੰ ਤਾਂ ਖਾਸ ਕਰਕੇ। ਤੇ ਵੈਸੇ ਤਾਂ ਸਾਰੇ ਜਨ ਜੀਵਨ ਦਾ ਹੀ ਬਹੁਤ ਬੁਰਾ ਹਾਲ ਹੈ ਜੇ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ ਲੜਾਈ ਦਾ। ਤੇ ਇਹ ਤਾਂ ਜੀ ਕੋਈ ਵੀ ਨਹੀਂ ਚਾਹੁੰਦਾ, ਚਾਹੇ ਬਾਰਡਰ ਦੇ ਕੋਈ ਨੇੜੇ ਆ ਚਾਹੇ ਦੂਰ ਆ, ਜਿਨ੍ਹਾਂ ਦੇ ਛੋਟੇ ਬੱਚੇ ਆ ਜਾਂ ਵੱਡੇ ਵੀ ਆ, ਫਿਰ ਵੀ ਕੋਈ ਨਹੀਂ ਕਹਿੰਦਾ ਮਰਨ ਨੂੰ ਦਿਲ ਕਰਦਾ ਹੈ, ਕਿਸੇ ਦਾ ਨਹੀਂ ਕਰਦਾ। ਤੇ ਚਲੋ ਜੀ, ਮਾਲਕ ਜ਼ਰੂਰ ਸੁਣੇਗਾ ਜੀ ਸਭ ਦੀ। ਤੇ ਝਾੜੂ ਜੀ ਆਪਣਾ ਹੋ ਗਿਆ ਏ। ਤੇ ਇਹ ਸਾਰਾ ਕੂੜਾ ਚੁੱਕ ਕੇ ਤੇ ਮੈਂ ਜੀ ਵਿੱਚ ਪਾ ਦਿਆਂਗੀ। ਬੱਠਲ ਦੇ ਇੱਕ ਵਾਰੀ ਪਾ ਕੇ ਰੱਖ ਦਿੰਦੀ ਹਾਂ, ਤੇ ਕਿਉਂਕਿ ਹਾਲੇ ਲੋਕ ਲੱਗੇ ਹੋਏ ਨੇ, ਖੋਲਾਂਗੇ ਤੇ ਫਿਰ ਬਾਹਰ ਸੁੱਟ ਕੇ ਆਵਾਂਗੇ ਤੇ ਉੱਥੇ ਫਿਰ ਆਪਾਂ ਜੀ ਅੱਗ ਲਾ ਦਈਦਾ ਸਾਰੇ ਕੂੜੇ ਨੂੰ। ਤੇ ਚਲੋ ਜੀ, ਹੁਣ ਮੈਂ ਖਾਣਾ ਬਣਾ ਕੇ, ਰੋਟੀਆਂ ਬਣਾ ਕੇ ਬੱਚਿਆਂ ਨੂੰ ਉਠਾਉਂਦੀ ਹਾਂ ਤੇ ਉਸ ਤੋਂ ਬਾਅਦ ਜੀ ਬਾਕੀ ਦੇ ਕੰਮ ਕਰਾਂਗੇ। ਤੇ ਚਲੋ ਜੀ, ਹੁਣ ਮੈਂ ਆ ਗਈ ਹਾਂ ਜੀ ਰਸੋਈ ਵਿੱਚ। ਤੇ ਉਸ ਤੋਂ ਬਾਅਦ ਜੀ ਆਪਣੀ ਵੀਡੀਓ ਨਹੀਂ ਸੀ ਬਣੀ ਝਾੜੂ, ਸਵੇਰ ਦੇ ਝਾੜੂ ਤੋਂ ਬਾਅਦ। ਤੇ ਹੁਣ ਜੀ ਇਹ ਵੀਡੀਓ ਆਪਾਂ ਬਣਾਈ ਹੈ ਜੀ ਤਿੰਨ ਕੁ ਵਜੇ ਸ਼ਾਮ ਨੂੰ। ਤੇ ਮੈਂ ਜੀ ਬਣਾ ਰਹੀ ਹਾਂ ਮੈਗੀ ਬੱਚਿਆਂ ਵਾਸਤੇ, ਕਿਉਂਕਿ ਜਿਹੜਾ ਛੋਟਾ ਬੇਬੀ ਹੈ ਉਹ ਕੁਛ ਵੀ ਤੁਹਾਨੂੰ ਪਤਾ ਹੀ ਹੈ ਜਿਨ੍ਹਾਂ ਦੇ ਬੱਚੇ ਆ ਕਿ ਉਹ ਨਹੀਂ ਜ਼ਿਆਦਾ ਵੀ ਕੁਛ ਵੀ ਖਾਂਦਾ ਪੀਂਦਾ ਤੇ ਬਸ ਦੁੱਧ ਹੀ ਮੰਗੀ ਜਾਵੇਗਾ। ਤੇ ਇਸ ਕਰਕੇ ਮੈਂ ਨਾ ਉਹਦੇ ਵਾਸਤੇ ਕੁਛ ਨਾ ਕੁਛ ਬਣਾਉਂਦੀ ਰਹਿੰਦੀ ਹਾਂ। ਤੇ ਜਿਹੜੇ ਵੱਡੇ ਬੱਚੇ ਆ, ਮੇਰੇ ਦੋ ਬੇਟੀਆਂ ਵੱਡੀਆਂ, ਫਿਰ ਉਹਨਾਂ ਦਾ ਵੀ ਮਨ ਕਰ ਜਾਂਦਾ ਹੈ ਕਿ ਮੰਮਾ ਸਾਨੂੰ ਵੀ ਦੇ ਦਿਓ, ਤੇ ਤਾਂ ਮੈਂ ਫਿਰ ਸਾਰਿਆਂ ਤਿੰਨਾਂ ਵਾਸਤੇ ਹੀ ਬਣਾ ਦਿੰਦੀ ਹਾਂ।
ਤੇ ਮੈਂ ਸੋਚਿਆ ਕਿ ਹੁਣ ਸ਼ਾਮ ਦਾ ਟਾਈਮ ਹੈ, ਇਹਨੂੰ ਭੁੱਖ ਲੱਗੀ ਵੀ ਹੈ, ਕਿਉਂਕਿ ਰੋਟੀ ਵੀ ਨਹੀਂ ਪੂਰੀ ਤਰ੍ਹਾਂ ਖਾ ਕੇ ਸੁੱਤੀ, ਸੌਂ ਗਈ ਸੀ ਦੁਪਹਿਰ ਨੂੰ, ਤੇ ਭੁੱਖ ਉਹਨੂੰ ਲੱਗੀ ਹੋਈ ਹੈ, ਤੇ ਮੈਂ ਇਸ ਕਰਕੇ ਮੈਗੀ ਬਣਾ ਰਹੀ ਹਾਂ। ਤੇ ਪਿਆਜ਼ ਤੇ ਮੈਂ ਪਾਇਆ ਆਲੂ ਤੇ ਘਿਓ ਹੈ ਜਿਹੜਾ ਉਹ ਮੈਂ ਮੱਖਣ ਪਾਇਆ ਏ। ਤੇ ਨਾਲ ਦੀ ਨਾਲ ਜੀ ਮੈਗੀ ਬਣਦੀ ਰਹੇਗੀ ਤੇ ਨਾਲ ਦੀ ਨਾਲ ਜੀ ਮੈਂ ਨਾਲ ਹੀ ਦੁੱਧ ਗਰਮ ਕਰ ਲੈਂਦੀ ਹਾਂ, ਕਿਉਂਕਿ ਜਿਹੜਾ ਦੁੱਧ ਹੈ ਅਸੀਂ ਮੁੱਲ ਦਾ ਲਈਦਾ ਏ। ਤੇ ਸਵੇਰੇ ਮੈਂ ਫਰਿੱਜ 'ਚ ਰੱਖਤਾ ਸੀ, ਟਾਈਮ ਨਹੀਂ ਲੱਗਿਆ ਗਰਮ ਕਰਨ ਦਾ, ਤੇ ਹੁਣ ਕਰ ਰਹੀ ਹਾਂ ਜੀ ਗਰਮ। ਇਹਨੂੰ ਪੁਣ ਕੇ ਤੇ ਰੱਖ ਦਿੰਦੇ ਹਾਂ। ਤੇ ਮੱਝ ਜਿਹੜੀ ਸੀ ਸੇਲ ਕਰਤੀ ਸੀ, ਕਿਉਂਕਿ ਉਹ ਨਾ ਕਰਡੀ ਬਹੁਤ ਜ਼ਿਆਦਾ ਸੀ, ਚੋਣ 'ਚ ਬਹੁਤ ਦਿੱਕਤ ਹੁੰਦੀ ਸੀ ਤੇ ਮੇਰੇ ਕੋਲ ਤਾਂ ਬਿਲਕੁਲ ਵੀ ਧਾਰ ਨਹੀਂ ਸੀ ਕੱਢੀ ਜਾਂਦੀ, ਤੇ ਮੇਰੇ ਹਸਬੈਂਡ ਹੀ ਚੋਂਦੇ ਸੀਗੇ, ਤੇ ਕਾਫੀ ਜ਼ਿਆਦਾ ਕਰਡੀ ਸੀ, ਜਿਹਦੇ ਕਰਕੇ ਸਾਨੂੰ ਸੇਲ ਕਰਨੀ ਪਈ। ਤੇ ਹੁਣ ਜੀ ਹੋਰ ਲਵਾਂਗੇ, ਕੋਈ ਸਾਲ ਕੁ ਰੁਕ ਕੇ ਲਵਾਂਗੇ ਹੋਰ ਨਵੀਂ ਮੱਝ। ਆਪਾਂ ਨੂੰ ਪਤਾ ਹੀ ਹੈ ਕਿ ਮੁੱਲ ਦਾ ਜਿਹੜਾ ਦੁੱਧ ਲਈਦਾ ਉਹ ਥੋੜ੍ਹਾ ਜਿਹਾ ਆਪਣੇ ਜਿਹੜੇ ਘਰ ਦੇ ਦੁੱਧ ਨੂੰ ਨਹੀਂ ਮਿਲਦਾ, ਤੇ ਇਸ ਕਰਕੇ ਇਹਨੂੰ ਉਬਾਲ ਕੇ ਰੱਖਣਾ ਪੈਂਦਾ ਏ ਕਿ ਖਰਾਬ ਨਾ ਹੋ ਜਾਵੇ। ਤੇ ਫਿਰ ਜੀ ਮੈਂ ਮਲਾਈ ਉਤਾਰ ਕੇ ਤੇ ਉਹਦਾ ਮੈਂ ਮੱਖਣ ਵੀ ਬਣਾ ਲੈਂਦੀ ਹਾਂ, ਬੱਚਿਆਂ ਨੂੰ ਕੰਮ ਦੇ ਜਾਂਦਾ ਏ, ਕਿਉਂਕਿ ਸਾਡੇ ਬੱਚੇ ਆ ਜਿਹੜੇ ਉਹ ਮੱਖਣ ਤੋਂ ਬਿਨਾਂ ਜੀ ਰੋਟੀ ਵੀ ਨਹੀਂ ਖਾਂਦੇ। ਸਬਜ਼ੀ ਦੇ ਵਿੱਚ ਵੀ ਗੁਰਜੋਤ ਤਾਂ ਜ਼ਰੂਰ ਮੱਖਣ ਪਾਉਂਦੀ ਏ, ਤੇ ਜੇ ਬਾਜ਼ਾਰ 'ਚੋਂ ਲਿਆਉਂਦੇ ਹਾਂ ਤਾਂ ਉਹ ਵੀ ਸਹੀ ਨਹੀਂ ਮਿਲਦਾ, ਤੇ ਇਸ ਕਰਕੇ ਜੀ ਮੈਂ ਘਰ ਦਾ ਹੀ ਬਣਾ ਲੈਂਦੀ ਹਾਂ। ਤੇ ਇਹਦੇ 'ਚ ਜੀ ਮੈਂ ਮਿਰਚਾਂ ਤਾਂ ਨਹੀਂ ਪਾਵਾਂਗੀ, ਕਿਉਂਕਿ ਛੋਟੇ ਬੇਬੀ ਨੇ ਖਾਣੀ ਹੈ। ਥੋੜ੍ਹਾ ਥੋੜ੍ਹਾ ਨਮਕ ਅਤੇ ਹਲਦੀ ਪਾ ਦਿਆਂਗੀ, ਤੇ ਮਸਾਲਾ ਤਾਂ ਆਪਾਂ ਮੈਗੀ ਵਾਲਾ ਹੀ ਪਾਵਾਂਗੇ। ਤੇ ਇਹ ਆਲੂ ਤੇ ਪਿਆਜ਼ ਥੋੜ੍ਹੇ ਫਰਾਈ ਹੋ ਜਾਣਗੇ ਤੇ ਫਿਰ ਮੈਂ ਇਹਦੇ 'ਚ ਪਾਣੀ ਆ ਜੀ ਪਾਣੀ, ਤੇ ਪਾਣੀ ਗਰਮ ਹੋ ਜਾਵੇਗਾ ਤੇ ਫਿਰ ਮੈਗੀ ਪਾਵਾਂਗੀ। ਤੇ ਮੈਂ ਇਸੇ ਤਰ੍ਹਾਂ ਨਾਲ ਦੀ ਨਾਲ ਹੀ ਬਣਾ ਦਿੰਦੀ ਹੁੰਦੀ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀਆਂ ਵੀਡੀਓ ਜਿਹੜੀਆਂ ਵਧੀਆ ਲੱਗਦੀਆਂ ਹੋਣਗੀਆਂ, ਤੇ ਤੁਸੀਂ ਜੀ ਜ਼ਰੂਰ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਦੋਂ ਵੀ ਤੁਹਾਡੇ ਕਮੈਂਟ ਆਉਂਦੇ ਆ ਤਾਂ ਹੌਸਲਾ ਜਿਹਾ ਹੋ ਜਾਂਦਾ ਹੈ ਕਿ ਸਾਡੀ YouTube family ਵੀ ਸਾਡੇ ਨਾਲ ਹੈ, ਸਾਡੀ ਸਪੋਰਟ ਕਰ ਰਹੀ ਹੈ। ਤੇ ਪਲੀਜ਼ ਮੇਰੇ ਵੀਰ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਜੀ ਜ਼ਰੂਰ ਆਪਣੀ ਬਾਰਡਰ ਵਾਲੀ ਭੈਣ ਨੂੰ ਕਮੈਂਟ ਕਰਿਆ ਕਰੋ, ਕਿਉਂਕਿ ਅਸੀਂ ਜੀ ਬਾਰਡਰ ਦੇ ਜਮਾਂ ਹੀ ਨਜ਼ਦੀਕ ਆ। ਤੇ ਕਈ ਭੈਣਾਂ ਪੁੱਛ ਰਹੀਆਂ ਸੀ ਕਿ ਤੁਸੀਂ ਵੀ ਕਿੰਨੀ ਕੁ ਦੂਰ ਹੋ ਬਾਰਡਰ ਤੋਂ, ਤੇ ਅਸੀਂ ਜੀ ਅੱਧਾ ਕੁ ਕਿਲੋਮੀਟਰ ਹੈਗਾ ਸਾਡੇ ਤੋਂ ਦੂਰ ਬਾਰਡਰ ਏ, ਤੇ ਅਸੀਂ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਬੈਠੇ ਹਾਂ, ਤੇ ਇਸ ਕਰਕੇ ਹੀ ਜੀ ਜ਼ਿਆਦਾ ਡਰ ਬਣਿਆ ਰਹਿੰਦਾ ਹੈ ਹਰ ਵੇਲੇ।
ਤੇ ਵੈਸੇ ਤਾਂ ਕਾਫੀ ਦੁਨੀਆ ਬੈਠੀ ਏ, ਕਈ ਸਾਡੇ ਰਿਸ਼ਤੇਦਾਰ ਨੇ ਜੀ, ਉਹ ਜਮਾਂ ਹੀ ਉਹਨਾਂ ਦੇ ਤਾਰਾਂ ਦੇ ਨਾਲ ਘਰ ਆ ਤੇ ਉਹ ਵੀ ਬੈਠੇ ਆ ਤੇ ਬਹੁਤ ਦੁਨੀਆ ਬੈਠੀ ਹੈ ਜੀ ਇਸ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ। ਤੇ ਜੀ ਲੜਾਈ ਤਾਂ ਕੋਈ ਵੀ ਨਹੀਂ ਚਾਹੁੰਦਾ, ਕਿਉਂਕਿ ਬਾਰਡਰ ਏਰੀਆ ਦੇ ਲੋਕ ਨੇ ਜਿਹੜੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਜੇ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ ਤਾਂ। ਤੇ ਚਲੋ ਜੀ, ਪਰਮਾਤਮਾ 'ਤੇ ਹੀ ਆਸ ਹੈ। ਤੇ ਤੁਹਾਡੇ ਵੀ ਜੀ ਮੈਨੂੰ ਵਧੀਆ ਸੋਹਣੇ ਸੋਹਣੇ ਕਮੈਂਟ ਆਏ ਸੀਗੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਮੈਨੂੰ ਕਮੈਂਟ ਕਰਦੇ ਹੋ। ਤੇ ਇਸੇ ਤਰ੍ਹਾਂ ਜੀ ਸਾਡੀ ਸਪੋਰਟ ਬਣਾਈ ਰੱਖਿਓ ਤੇ ਆਪਾਂ ਜੀ ਵਲੋਗ ਪਾਉਂਦੇ ਹੀ ਰਵਾਂਗੇ ਮਾਲਕ ਦੀ ਕਿਰਪਾ ਦੇ ਨਾਲ। ਤੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ 'ਤੇ ਕਿਰਪਾ ਕਰੇਗਾ, ਅਮਨ ਮਾਣ ਕਰੇਗਾ। ਤੇ ਚਲੋ ਜੀ, ਆਪਣੀ ਮੈਗੀ ਬਣ ਕੇ ਤਿਆਰ ਹੋ ਗਈ ਏ ਤੇ ਆਪਾਂ ਜੀ ਬੱਚਿਆਂ ਨੂੰ ਕੱਢ ਕੇ ਦੇ ਰਹੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੀਆਂ ਜੀ ਹਰੇਕ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਸਾਡੀ ਸਪੋਰਟ ਜ਼ਰੂਰ ਕਰੋ ਜੀ। ਤੇ ਹੁਣ ਜੀ ਮੈਂ ਬੱਚਿਆਂ ਵਾਸਤੇ ਵੀ ਮੈਗੀ ਕੱਢ ਲਈ ਆ, ਤਿੰਨਾਂ ਬੇਟੀਆਂ ਵਾਸਤੇ ਆਪਣੇ, ਤੇ ਇਹਨਾਂ ਨੂੰ ਹੁਣ ਖਵਾਉਂਦੇ ਆ ਮੈਗੀ। ਤੇ ਕਈ ਵਾਰੀ ਜੀ ਬੋਲਣ ਵਿੱਚ ਗਲਤੀ ਹੋ ਜਾਂਦੀ ਏ ਤੇ ਜੀ ਮਾਫ ਕਰਿਓ ਤੇ ਆਪਣੀ ਜੀ ਸਪੋਰਟ ਜ਼ਰੂਰ ਕਰਿਓ, ਸਾਡੇ ਨਾਲ ਆਪਣੀ ਸਪੋਰਟ ਜ਼ਰੂਰ ਬਣਾਈ ਰੱਖਿਓ ਤੇ ਆਪਣਾ ਜੀ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕੀਤਾ ਕਰੋ ਜੀ ਵੀਡੀਓ ਨੂੰ। ਤੇ ਹੁਣ ਜੀ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।